ਦੋਸਤੋ, ਇੱਕ ਅਫਰੀਕੀ ਕਹਾਵਤ ਹੈ, ਜੇ ਬਿੱਲੀ ਨੇ ਸ਼ੇਰ ਬਣਨ ਦਾ ਸੁਪਨਾ ਲਿਆ ਹੈ ਤਾਂ ਉਸ ਨੂੰ ਚੂਹਿਆਂ ਦਾ ਸ਼ੌਂਕ ਛੱਡਣਾ ਪਵੇਗਾ। ਭਾਵ ਬੁਲੰਦੀਆਂ ਪ੍ਰਾਪਤ ਕਰਨ ਲਈ ਤੁਹਾਨੂੰ ਉਹ ਪੁਰਾਣੀਆਂ ਆਦਤਾਂ ਛੱਡਣੀਆਂ ਪੈਣਗੀਆਂ ਜੋ ਤੁਹਾਡੀ ਤਰੱਕੀ ਵਿੱਚ ਰੁਕਾਵਟ ਪਾ ਸਕਦੀਆਂ ਨੇ। ਮਨੁੱਖ ਆਦਤਾਂ ਦਾ ਚਲਾਇਆ ਹੀ ਚੱਲਦਾ ਹੈ। ਚੰਗੀਆਂ ਆਦਤਾਂ ਉਸ ਨੂੰ ਸਫਲ ਬਣਾ ਦਿੰਦੀਆਂ ਨੇ ਤੇ ਮਾੜੀਆਂ ਆਦਤਾਂ ਉਸ ਨੂੰ ਬਰਬਾਦ ਕਰ ਦਿੰਦੀਆਂ ਨੇ। ਇਹਨਾਂ ਆਦਤਾਂ ਨੂੰ ਹੀ ਧਿਆਨ 'ਚ ਰੱਖਦੇ ਹੋਏ ਮੈਂ ਤੁਹਾਨੂੰ ਅੱਜ 8 ਅਜਿਹੀਆਂ ਆਦਤਾਂ ਬਾਰੇ ਦੱਸਾਂਗਾ ਜਿਨ੍ਹਾਂ ਨੂੰ ਜੇ ਤੁਸੀਂ ਅਪਣਾ ਲਿਆ ਤਾਂ ਤੁਹਾਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਤਾਂ ਆਓ ਸ਼ੁਰੂ ਕਰਦੇ ਹਾਂ। ਪਹਿਲਾ ਹੈ, ਕਿਸੇ ਨੂੰ ਵਿੱਚੋਂ ਨਾ ਟੋਕੋ। ਜੇ ਤੁਸੀਂ ਸਹੀ ਮਾਇਨੇ 'ਚ ਸਫਲ ਹੋਣਾ ਚਾਹੁੰਦੇ ਹੋ ਤਾਂ ਲੋਕਾਂ ਨੂੰ ਵਿੱਚੋਂ ਟੋਕਣਾ ਬੰਦ ਕਰੋ। ਲੋਕਾਂ ਨੂੰ ਵਿੱਚੋਂ ਟੋਕਣ ਨਾਲ ਉਹ ਬੁਰਾ ਮੰਨ ਜਾਂਦੇ ਹਨ। ਇਸੇ ਲਈ ਸਧਾਰਨ ਸ਼ਬਦਾਂ 'ਚ ਕਹਾਂ ਤਾਂ ਸਾਰਿਆਂ ਦੀਆਂ ਗੱਲਾਂ ਅਖੀਰ ਤੱਕ ਸੁਣੋ ਤੇ ਜਦੋਂ ਤੁਹਾਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ ਉਦੋਂ ਹੀ ਆਪਣੀ ਗੱਲ ਨੂੰ ਰੱਖੋ। ਦੂਜਿਆਂ ਦੀ ਗੱਲ ਨੂੰ ਧਿਆਨ ਨਾਲ ਸੁਣਨ ਦੀ ਆਦਤ ਬਹੁਤ ਜ਼ਰੂਰੀ ਹੈ। ਸਫਲ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਉਹ ਕੀ ਸੋਚਦੇ ਹਨ, ਇਸੇ ਲਈ ਉਹ ਆਪਣੀ ਗੱਲ ਰੱਖਣ ਦੀ ਥਾਂ ਦੂਜਿਆਂ ਨੂੰ ਸੁਣਦੇ ਹਨ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਦੂਸਰੇ ਕੀ ਸੋਚਦੇ ਨੇ। ਹੁਣ ਜੇ ਇਸ ਨੂੰ ਹੋਰ ਡੂੰਘਾਈ 'ਚ ਸਮਝੀਏ ਤਾਂ ਤੁਸੀਂ ਖੁਦ ਸੋਚੋ ਕਿ ਤੁਸੀਂ ਕੀ ਸੋਚਦੇ ਹੋ, ਇਹ ਤਾਂ ਤੁਸੀਂ ਜਾਣਦੇ ਹੀ ਹੋ ਤੇ ਉਸ ਨੂੰ ਲੋਕਾਂ ਨੂੰ ਦੱਸਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਨੌਲੇਜ ਤੁਹਾਡੇ ਕੋਲ ਪਹਿਲਾਂ ਤੋਂ ਹੀ ਹੈ। ਜੇ ਤੁਸੀਂ ਦੂਜਿਆਂ ਨੂੰ ਸੁਣਦੇ ਹੋ ਤਾਂ ਉਹਨਾਂ ਦੀ ਨੌਲੇਜ ਵੀ ਤੁਸੀਂ ਇਕੱਠੀ ਕਰ ਸਕਦੇ ਹੋ ਤੇ ਇਸ ਨਾਲ ਅੱਗੇ ਜਾ ਕੇ ਤੁਸੀਂ ਬਹੁਤ ਜ਼ਿਆਦਾ ਚੀਜ਼ਾਂ ਸਿੱਖ ਸਕਦੇ ਹੋ। ਇਸੇ ਲਈ ਕਿਸੇ ਨੂੰ ਵਿੱਚੋਂ ਨਹੀਂ ਟੋਕਣਾ, ਉਸ ਨੂੰ ਬੋਲਣ ਦੇਣਾ ਹੈ ਤੇ ਉਸ ਤੋਂ ਬਾਅਦ ਆਪਣੀ ਗੱਲ ਨੂੰ ਰੱਖਣਾ ਹੈ। ਦੂਜਾ ਹੈ, ਫਾਲਤੂ ਦੀਆਂ ਗੱਪਾਂ ਜਾਂ ਚੁਗਲੀਆਂ ਤੋਂ ਬਚੋ। ਜੋ ਦੂਜਿਆਂ ਦੀਆਂ ਚੁਗਲੀਆਂ ਕਰਦਾ ਹੈ, ਸਿੱਧੀ ਜਿਹੀ ਗੱਲ ਹੈ ਕਿ ਉਹ ਤੁਹਾਡੇ ਬਾਰੇ ਵੀ ਚੁਗਲੀ ਕਰੂਗਾ। ਸਫਲ ਲੋਕ ਖੁੱਲ੍ਹ ਕੇ ਗੱਲ ਕਰਦੇ ਹਨ, ਦੂਜਿਆਂ ਦੇ ਬਾਰੇ 'ਚ ਚਰਚਾ ਕਰਕੇ ਆਪਣਾ ਸਮਾਂ ਬਰਬਾਦ ਨਹੀਂ ਕਰਦੇ। ਸਗੋਂ ਜਿੰਨਾ ਹੋ ਸਕੇ ਖੁਦ ਵੱਲ ਧਿਆਨ ਦਿਓ, ਨਾ ਕਿ ਦੂਜਿਆਂ ਦੀ ਜ਼ਿੰਦਗੀ ਵਿੱਚ ਕੀ ਚੱਲ ਰਿਹਾ ਹੈ ਉਸ ਨੂੰ ਪਤਾ ਕਰਨ 'ਚ ਲੱਗੇ ਰਹੋ। ਪਿੱਠ ਪਿੱਛੇ ਗੱਲਾਂ ਕਰਨ ਤੋਂ ਦੂਰ ਰਹੋ ਤੇ ਜਿਹੜੇ ਲੋਕ ਤੁਹਾਡੇ ਅੱਗੇ ਦੂਜਿਆਂ ਦੀ ਬੁਰਾਈ ਕਰਦੇ ਹਨ ਉਹਨਾਂ ਤੋਂ ਵੀ ਥੋੜ੍ਹੀ ਦੂਰੀ ਬਣਾ ਕੇ ਰੱਖੋ, ਕਿਉਂਕਿ ਜੇ ਉਹ ਕਿਸੇ ਹੋਰ ਦੀ ਬੁਰਾਈ ਤੁਹਾਡੇ ਸਾਹਮਣੇ ਕਰ ਸਕਦਾ ਹੈ ਤਾਂ ਉਹ ਤੁਹਾਡੇ ਬਾਰੇ ਵੀ ਕਿਸੇ ਹੋਰ ਨੂੰ ਜਾ ਕੇ ਬੁਰਾ ਕਹਿ ਸਕਦਾ ਹੈ। ਤਾਂ ਖੁਦ ਵੀ ਚੁਗਲੀ ਕਰਨ ਤੋਂ ਬਚੋ ਤੇ ਅਜਿਹੇ ਲੋਕਾਂ ਤੋਂ ਵੀ ਬਚੋ ਜੋ ਬੇਵਜ੍ਹਾ ਕਿਸੇ ਦੀਆਂ ਚੁਗਲੀਆਂ ਕਰਦੇ ਨੇ। ਤੀਜਾ ਹੈ, ਦੇਰ ਨਾਲ ਸ਼ੁਰੂਆਤ ਨਾ ਕਰੋ। ਸਫਲ ਲੋਕ ਸਵੇਰੇ ਜਲਦੀ ਉੱਠ ਕੇ ਸਾਰੇ ਕੰਮ ਨਿਬੇੜ ਲੈਂਦੇ ਹਨ। ਵੈਸੇ ਤੁਸੀਂ ਵੀ ਅਜਿਹੇ ਹੋ ਸਕਦੇ ਹੋ ਜਿਹੜੇ ਬਹੁਤ ਲੇਟ ਉੱਠਦੇ ਹਨ ਜਾਂ ਫਿਰ ਆਪਣਾ ਕੰਮ ਹੀ ਬਹੁਤ ਦੇਰ ਨਾਲ ਸਟਾਰਟ ਕਰਦੇ ਹਨ। ਪਰ ਜਿਹੜੇ ਵੀ ਸਫਲ ਲੋਕ ਹੁੰਦੇ ਹਨ ਉਹ ਪੂਰੇ ਦਿਨ ਦੀ ਪਲੈਨਿੰਗ ਸਵੇਰੇ ਹੀ ਕਰ ਲੈਂਦੇ ਹਨ ਤੇ ਉਹ ਕਦੇ ਵੀ ਕਿਸੇ ਕੰਮ ਜਾਂ ਮੀਟਿੰਗ ਤੇ ਦੇਰ ਨਾਲ ਨਹੀਂ ਜਾਂਦੇ।
ਜੇ ਤੁਸੀਂ ਕਿਸੇ ਕੰਮ ਨੂੰ ਕਰਨ ਬਾਰੇ ਸੋਚ ਰਹੇ ਹੋ ਤਾਂ ਬਸ ਸੋਚਦੇ ਨਾ ਰਹੋ, ਉਸ ਨੂੰ ਸਟਾਰਟ ਕਰ ਦਿਓ। ਸ਼ੁਰੂ ਕਰਨ ਤੋਂ ਬਾਅਦ ਤੁਸੀਂ ਫੇਲ ਵੀ ਹੋਵੋਗੇ, ਤੁਸੀਂ ਥੱਲੇ ਵੀ ਡਿੱਗੋਗੇ, ਕੁਝ ਵੀ ਹੋ ਸਕਦਾ ਹੈ, ਪਰ ਤੁਹਾਨੂੰ ਕਿਸੇ ਨਵੀਂ ਚੀਜ਼ ਨੂੰ ਸ਼ੁਰੂ ਕਰਨ ਦਾ ਐਕਸਪੀਰੀਅੰਸ, ਗਿਆਨ ਮਿਲ ਜਾਵੇਗਾ ਤੇ ਇਹੀ ਗਿਆਨ ਤੁਹਾਡੇ ਲਈ ਬਹੁਤ ਜ਼ਰੂਰੀ ਹੁੰਦਾ ਹੈ। ਤੇ ਇਹ ਜੋ ਤੁਹਾਨੂੰ ਗਿਆਨ ਮਿਲੂਗਾ, ਐਕਸਪੀਰੀਅੰਸ ਮਿਲੂਗਾ, ਇਹ ਕਦੇ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ। ਸੋ ਜੇ ਤੁਸੀਂ ਸਟਾਰਟ ਕਰੋਗੇ ਤਾਂ ਹੀ ਤੁਹਾਨੂੰ ਐਕਸਪੀਰੀਅੰਸ ਮਿਲੂਗਾ। ਜੇ ਤੁਸੀਂ ਸਟਾਰਟ ਹੀ ਨਹੀਂ ਕਰੋਗੇ ਤਾਂ ਤੁਸੀਂ ਪਿੱਛੇ ਰਹਿ ਜਾਓਗੇ, ਕਦੇ ਵੀ ਅੱਗੇ ਨਹੀਂ ਵਧ ਪਾਓਗੇ। ਚੌਥਾ ਹੈ, ਭਾਵਨਾਵਾਂ ਤੇ ਕਾਬੂ ਰੱਖੋ। ਸਫਲ ਲੋਕ ਦੂਜਿਆਂ ਦੇ ਕੰਮਾਂ ਤੇ ਫੋਕਸ ਕਰਨ ਦੀ ਥਾਂ ਆਪਣੇ ਕੰਮਾਂ ਤੇ ਧਿਆਨ ਰੱਖਦੇ ਹਨ। ਗਲਤੀ ਹੋ ਜਾਣ ਤੇ ਉਹ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਦੇ ਹਨ, ਜ਼ਿਆਦਾ ਘਬਰਾਉਂਦੇ ਨਹੀਂ। ਉਹ ਸਿਰਫ ਇੱਕ ਗੱਲ ਸੋਚਦੇ ਹਨ ਕਿ ਮੈਂ ਟਰਾਈ ਕਰ ਰਿਹਾ ਹਾਂ, ਇਸ ਦਾ ਮਤਲਬ ਹੈ ਕਿ ਮੈਂ ਹਾਰ ਵੀ ਸਕਦਾ ਹਾਂ ਤੇ ਜੇ ਮੈਂ ਹਾਰ ਵੀ ਗਿਆ ਤਾਂ ਉਸ ਤੋਂ ਕੁਝ ਸਿੱਖ ਕੇ ਹੀ ਜਾਵਾਂਗਾ। ਤੇ ਅਜਿਹਾ ਹੀ ਸੋਚ ਕੇ ਉਹ ਆਪਣੇ ਹਰ ਕੰਮ ਨੂੰ ਕਰਦੇ ਹਨ। ਇਸੇ ਲਈ ਉਹ ਕਦੇ ਵੀ ਆਪਣੀਆਂ ਭਾਵਨਾਵਾਂ 'ਚ ਨਹੀਂ ਵਹਿੰਦੇ। ਉਹ ਕਦੇ ਵੀ ਆਪਣੀ ਅਸਫਲਤਾ ਤੇ ਨਿਰਾਸ਼ ਨਹੀਂ ਹੁੰਦੇ ਤੇ ਨਾ ਹੀ ਆਪਣੀ ਸਫਲਤਾ ਤੇ ਜ਼ਿਆਦਾ ਖੁਸ਼ ਹੁੰਦੇ ਹਨ, ਕਿਉਂਕਿ ਉਹਨਾਂ ਦਾ ਮਕਸਦ ਹੀ ਬਹੁਤ ਵੱਡਾ ਹੁੰਦਾ ਹੈ। ਜੇਕਰ ਤੁਸੀਂ ਨੇ ਸਭ ਤੋਂ ਅੱਗੇ ਜਾਣਾ ਹੈ ਤਾਂ ਛੋਟੀਆਂ-ਛੋਟੀਆਂ ਸਫਲਤਾਵਾਂ ਤੇ ਕੋਈ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ ਹੈ। ਤੁਸੀਂ ਨੇ ਸਿਰਫ ਇਸ ਨਾਲ ਇੱਕ ਪੜਾਅ ਨੂੰ ਪਾਰ ਕੀਤਾ ਹੈ, ਜਿਸ ਤੋਂ ਸਿੱਖੋ ਤੇ ਅੱਗੇ ਵਧੋ। ਪੰਜਵਾਂ ਹੈ, ਅਤੀਤ ਨੂੰ ਖੁਦ ਤੇ ਹਾਵੀ ਨਾ ਹੋਣ ਦਿਓ। ਸਫਲ ਲੋਕ ਕਦੇ ਵੀ ਆਪਣੇ ਅਤੀਤ ਨੂੰ ਵਰਤਮਾਨ ਤੇ ਹਾਵੀ ਨਹੀਂ ਹੋਣ ਦਿੰਦੇ। ਕਹਿਣ ਦਾ ਭਾਵ ਹੈ ਕਿ ਜਿਹੜੇ ਸਫਲ ਲੋਕ ਨੇ, ਉਹ ਕਦੇ ਵੀ ਪਾਸਟ ਦੀਆਂ ਗੱਲਾਂ ਨੂੰ ਸੋਚ ਕੇ ਆਪਣਾ ਸਮਾਂ ਤੇ ਸਿਹਤ ਖਰਾਬ ਨਹੀਂ ਕਰਦੇ। ਭਾਵੇਂ ਉਹ ਆਪਣੇ ਪਾਸਟ 'ਚ ਕਿਸੇ ਕੰਮ 'ਚ ਫੇਲ ਹੋਏ ਹੋਣ ਜਾਂ ਫਿਰ ਕਿਸੇ ਰਿਸ਼ਤੇ 'ਚ ਕੋਈ ਮਾੜਾ ਐਕਸਪੀਰੀਅੰਸ ਹੋਇਆ ਹੋਵੇ, ਉਹ ਇਸ ਬਾਰੇ ਸੋਚ ਕੇ ਦੁਖੀ ਹੋਣ ਦੀ ਥਾਂ ਇਸ ਤੋਂ ਸਿੱਖਿਆ ਲੈ ਕੇ ਅੱਗੇ ਵਧ ਜਾਂਦੇ ਹਨ। ਜਿਹੜੇ ਲੋਕ ਅਤੀਤ ਦੀਆਂ ਗੱਲਾਂ ਨੂੰ ਨਹੀਂ ਭੁੱਲਦੇ ਤੇ ਹਮੇਸ਼ਾ ਉਸ ਨੂੰ ਯਾਦ ਕਰਕੇ ਦੁਖੀ ਹੁੰਦੇ ਰਹਿੰਦੇ ਹਨ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹਨ ਤੇ ਆਪਣੀ ਸਿਹਤ ਖਰਾਬ ਕਰ ਲੈਂਦੇ ਹਨ, ਜਿਸ ਨਾਲ ਉਹਨਾਂ ਦਾ ਕਿਸੇ ਵੀ ਕੰਮ 'ਚ ਧਿਆਨ ਨਹੀਂ ਲੱਗ ਪਾਉਂਦਾ। ਇਸ ਲਈ ਸਫਲ ਲੋਕਾਂ ਵਾਂਗ ਤੁਸੀਂ ਵੀ ਆਪਣੇ ਅਤੀਤ ਨੂੰ ਆਪਣੇ ਵਰਤਮਾਨ ਤੇ ਕਦੇ ਵੀ ਹਾਵੀ ਨਾ ਹੋਣ ਦਿਓ। ਛੇਵਾਂ ਹੈ, ਸਮੇਂ ਦੀ ਕਮੀ ਦਾ ਰੋਣਾ ਨਾ ਰੋਂਦੇ ਰਹੋ। ਪਰਮਾਤਮਾ ਨੇ ਸਾਨੂੰ ਸਭ ਨੂੰ ਇੱਕੋ ਜਿੰਨਾ ਸਮਾਂ ਦਿੱਤਾ ਹੈ, 24 ਘੰਟੇ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਇਸ ਦੀ ਵਰਤੋਂ ਕਿਵੇਂ ਕਰਦੇ ਹੋ। ਸਫਲ ਲੋਕ ਆਪਣੇ ਸਮੇਂ ਦੀ ਯੋਗ ਵਰਤੋਂ ਕਰਦੇ ਹਨ, ਇਸੇ ਲਈ ਉਹ ਸਫਲ ਹੁੰਦੇ ਹਨ ਤੇ ਅਸਫਲ ਲੋਕ ਆਪਣੇ ਸਮੇਂ ਦੀ ਸਹੀ ਵਰਤੋਂ ਕਰਨਾ ਹੀ ਨਹੀਂ ਜਾਣਦੇ। ਤਾਂ ਤੁਸੀਂ ਖੁਦ ਸੋਚੋ ਕਿ ਜੇ ਤੁਸੀਂ ਨੇ ਸਫਲਤਾ ਹਾਸਲ ਕਰਨੀ ਹੈ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਹੈ ਟਾਈਮ ਮੈਨੇਜਮੈਂਟ ਕਰਨਾ ਆਉਣਾ ਚਾਹੀਦਾ ਹੈ, ਜਿਸ ਦੇ ਬਾਰੇ 'ਚ ਮੈਂ ਪਿਛਲੀ ਵੀਡੀਓ 'ਚ ਵਿਸਤਾਰ ਨਾਲ ਦੱਸਿਆ ਹੈ।
ਤੁਸੀਂ ਉਸ ਵੀਡੀਓ ਤੋਂ ਟਾਈਮ ਮੈਨੇਜਮੈਂਟ ਸਿੱਖ ਸਕਦੇ ਹੋ ਤੇ ਜੇ ਤੁਸੀਂ ਟਾਈਮ ਮੈਨੇਜਮੈਂਟ ਸਿੱਖ ਲਿਆ ਤਾਂ ਤੁਹਾਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਸੱਤਵਾਂ ਹੈ, ਸਖਤੀ ਨਾਲ ਮਨ੍ਹਾ ਕਰਨਾ ਸਿੱਖੋ। ਸਫਲ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਕਿਸੇ ਕੰਮ ਦੇ ਲਈ ਮਨ੍ਹਾ ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਉਹ ਹਰ ਗੱਲ ਤੇ ਹਾਂ ਕਹਿ ਕੇ ਖੁਦ ਨੂੰ ਫਸਾਉਂਦੇ ਨਹੀਂ ਹਨ। ਉਹ ਜਾਣਦੇ ਹਨ ਕਿ ਉਹਨਾਂ ਦੀਆਂ ਜ਼ਰੂਰਤਾਂ ਕੀ ਹਨ, ਇਸੇ ਲਈ ਉਹ ਫਾਲਤੂ ਦੀਆਂ ਜ਼ਿੰਮੇਵਾਰੀਆਂ ਨਹੀਂ ਲੈਂਦੇ। ਮੈਂ ਬਹੁਤ ਜ਼ਿਆਦਾ ਅਜਿਹੇ ਲੋਕਾਂ ਨੂੰ ਦੇਖਿਆ ਹੈ ਜਿਹੜੇ ਐਕਸਟਰਾ ਕੰਮ ਕਰਨ ਦੇ ਚੱਕਰ ਵਿੱਚ ਕੁਝ ਜ਼ਿਆਦਾ ਹੀ ਜ਼ਿੰਮੇਵਾਰੀਆਂ ਲੈ ਲੈਂਦੇ ਹਨ। ਉਹਨਾਂ ਦਾ ਮੇਨ ਕੰਮ ਕੁਝ ਹੋਰ ਹੁੰਦਾ ਹੈ ਤੇ ਕਰਨ ਕੁਝ ਹੋਰ ਲੱਗ ਜਾਂਦੇ ਹਨ, ਜਿਸ ਕਾਰਨ ਉਹ ਕੋਈ ਵੀ ਕੰਮ ਢੰਗ ਨਾਲ ਨਹੀਂ ਕਰ ਪਾਉਂਦੇ ਤੇ ਘਾਟੇ ਖਾਂਦੇ ਹਨ। ਇਸ ਲਈ ਫਾਲਤੂ ਦੀਆਂ ਜ਼ਿੰਮੇਵਾਰੀਆਂ ਲੈਣ ਨਾਲੋਂ ਇੱਕ ਕੰਮ ਤੇ ਪੂਰਾ ਫੋਕਸ ਕਰੋ ਤੇ ਸਫਲ ਬਣੋ। ਅੱਠਵਾਂ ਹੈ, ਬਣਾਉਟੀ ਨਾ ਬਣੋ। ਸਫਲ ਵਿਅਕਤੀ ਦੂਜਿਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਜਿਵੇਂ ਦੇ ਹਨ, ਉਵੇਂ ਦੇ ਹੀ ਬਣੇ ਰਹਿੰਦੇ ਹਨ। ਉਹ ਕਦੇ ਬਣਾਉਟੀ ਨਹੀਂ ਬਣਦੇ। ਮੈਂ ਬਹੁਤ ਜ਼ਿਆਦਾ ਅਜਿਹੇ ਲੋਕ ਦੇਖੇ ਨੇ ਜਿਹੜੇ ਬਿਜ਼ਨਸਮੈਨ ਨੇ, ਸਟੂਡੈਂਟ ਨੇ ਜਾਂ ਫਿਰ ਕੋਈ ਹੋਰ ਕੰਮ ਕਰਦੇ ਨੇ। ਉਹ ਸਭ ਤੋਂ ਵੱਡੀ ਗਲਤੀ ਇਹ ਕਰਦੇ ਹਨ ਕਿ ਉਹ ਦਿਖਾਵਾ ਕਰਨ ਦੇ ਲਈ ਹਰ ਗੱਲ ਤੇ ਆਪਣੀ ਹੀ ਤਾਰੀਫ ਕਰਨ ਲੱਗ ਜਾਂਦੇ ਹਨ ਜਾਂ ਫਿਰ ਸਾਹਮਣੇ ਵਾਲੇ ਨੂੰ ਫੀਲ ਕਰਾਉਂਦੇ ਹਨ ਕਿ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ। ਹੁਣ ਇਸ 'ਚ ਪ੍ਰੋਬਲਮ ਇਹ ਹੁੰਦੀ ਹੈ ਕਿ ਤੁਸੀਂ ਤਾਂ ਆਪਣੇ ਵੱਲੋਂ ਸੁੱਟ ਦਿੰਦੇ ਹੋ, ਪਰ ਸਾਹਮਣੇ ਵਾਲੇ ਬੰਦੇ ਦੇ ਦਿਮਾਗ 'ਚ ਤੁਹਾਡੀ ਛਾਪ ਫੁਕਰਿਆਂ ਵਾਲੀ ਬਣ ਜਾਂਦੀ ਹੈ ਤੇ ਉਸ ਤੋਂ ਸਾਬਤ ਹੋ ਜਾਂਦਾ ਹੈ ਕਿ ਤੁਸੀਂ ਫੁਕਰੇ ਇਨਸਾਨ ਹੋ। ਸੋ ਜੋ ਵੀ ਸਫਲ ਲੋਕ ਹੁੰਦੇ ਨੇ, ਉਹ ਕਦੇ ਵੀ ਬਣਾਉਟੀ ਨਹੀਂ ਹੁੰਦੇ। ਉਹ ਜਿਵੇਂ ਦੇ ਹੁੰਦੇ ਹਨ, ਉਦਾਂ ਹੀ ਰਹਿੰਦੇ ਹਨ। ਉਹਨਾਂ ਦੀ ਪਹਿਚਾਣ ਉਹਨਾਂ ਦੇ ਕੰਮਾਂ ਤੋਂ ਹੁੰਦੀ ਹੈ, ਦਿਖਾਵੇ ਤੋਂ ਨਹੀਂ। ਇਸ ਲਈ ਬਣਾਉਟੀ ਨਾ ਬਣੋ। ਜਿਹੋ ਜਿਹੇ ਤੁਸੀਂ ਹੋ, ਉਹੋ ਜਿਹੇ ਦਿਖੋ। ਤੁਹਾਡੀ ਪਹਿਚਾਣ ਤੁਹਾਡੇ ਕੰਮਾਂ ਨਾਲ ਹੋਵੇਗੀ। ਤਾਂ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਵੀਡੀਓ? ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਤੇ ਉਹ ਵੀ ਇਸ ਵੀਡੀਓ ਤੋਂ ਲਾਭ ਉਠਾ ਸਕਣ। ਧੰਨਵਾਦ।